ਰਾ ਪਿੰਡ ਲਖੋਵਾਲ ਨਾਲ ਮੇਰੇ ਵਾਰਸ ਵਸੀ ਗਲਬਾਤ ਫੂਕੋ ਚੱਕ ਮੇਲੇ ਚ ਲੜਾਈ ਹੋਈ ਸੀ ਉਦੋਂ ਵੀ ਇਹਦਾ ਸ਼ਰਸ਼ੂਰ ਪਾੜਿਆ ਹੀਗਾ ਆਹੀ ਕੋਹਣੀ ਕੀ ਕਾਰタル ਦਾਖਲ ਕਰਾ ਆ ਗਿਆ ਆ ਕੱਲ 11 ਵਜੇ ਕਰੋ ਗਿਆ ਵਾ ਹਾਂਜੀ 3 ਨਾਲ ਅਸਲ ਨਾਲ ਰਾਣਾ ਮੌਦਾ ਬਖ ਤੇ ਧੋਨੀ ਕਹਿੰਦੇ ਆ ਆਏ ਵਾ ਗੱਲ ਬਤਾਈ ਗਲਬਾਤ ਕਾਦੀ ਹੋਣੀ ਆ ਪਿੰਡ ਸੁਣਾ ਗਿਆ ਵ ਤੇ ਅਸੀਂ ਆਏ ਆ ਹਾਏ ਹਾਏ ਕਿੱਧਰ ਗਿਆ ਸੀ ਕੱਲ 11 ਵਜੇ ਕਿਹਾ ਵਾ ਕਰੋ ਕਹਿੰਦਾ ਮੈਂ ਦਾੜੀ ਕਰਾਵਾਂ ਹਾਏ ਹਾਏ ਤੂੰ ਮੰਮੀ ਕੋਲ ਗਿਆ ਕਦੋਂ ਆਈ ਪਹੁੰਚਾ ਫੋਨ ਵੀ ਬੰਦ ਹੁੰਦਾ ਰਿਹਾ ਵਾ ਹਾਂ ਕੋਈ ਲੱਗਦਾ ਛੱਪੀ ਤੇ ਸ਼ਾਕ ਕੇ ਕਾਤੇ ਹੋਏ ਲੜਿਆ ਰਹੇ ਹੋਰ ਕਾਹਦਾ ਸ਼ਾਕਾ ਕੀ ਚਾਹਦੇ ਕੁਝ ਕੋਲ ਇਥੇ ਨਾ ਆਪਣੀ ਕਾਰਵਾਈ ਹੁਣ ਕਰਨ ਦਿਖਾਰੀ हां जी। ਇਹ ਜੀ ਅੱਜ ਸਾਨੂੰ ਤਲਾਹ ਮਿਲੀ ਸੀ ਵੀ ਇੱਕ ਨਾ ਡੈੱਡ ਬੋਡੀ ਪਈ ਆ ਤੇ ਅਸੀਂ ਮੌਕੇ ਤੇ ਆਏ ਆ ਦੀ شناخت ਹੋਈ ਆ ਰਾਣਾ ਪੁੱਤਰワਰਸ ਸਿੰਘ ਪਿੰਡ ਲੱਖੋਆ ਤੇ ਅਸੀਂ ਹੁਣ ਬੋਡੀ ਨੂੰ ਲੈ ਚੱਲੇ ਆ ਹਸਪੀਟਲ ਉਥੋਂ ਪੋਸਟਮਾਰਟਮ ਕਰਾ ਕੇ ਫਿਰ ਜੋ ਵੀ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।